ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਗਿਆਨਦੀਪ ਐਜੂਕੇਸ਼ਨ ਮਿਸ਼ਨ ਦੌਰਾਨ ਟੀਚਰ ਭਰਤੀ ਕਰਨੇ ਨੇ ਜੀ ਰਾਜਸਥਾਨ, ਪੰਜਾਬ, ਹਰਿਆਣਾ। ਯੋਗਤਾ 10ਵੀਂ 12ਵੀਂ ਪਾਸ, ਉਮਰ 18 ਤੋਂ ਲੈ ਕੇ 45 ਸਾਲ ਤੱਕ, ਲੇਡੀਜ਼ ਐਂਡ ਜੈਂਟਸ ਦੋਨੋਂ ਹਿੱਸਾ ਲੈ ਸਕਦੇ ਨੇ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਨੰਬਰ ਤੇ ਸੰਪਰਕ ਕਰੋ 8684984683। ਟਰਾਲਾ ਵਿਕਾਊ ਹੈ ਜੀ, 14x7 ਦਾ, ਮਲਸੀਆਂ ਦਾ ਬਣਿਆ ਜੀ। ਵੇਟ ਹੈ ਦਾ 28 ਕੁਇੰਟਲ, 1,92,000 ਰੇਟ, ਫੁੱਲ ਹੈਵੀ, ਏਰੀਆ ਧਰਮਕੋਟ ਮੋਗਾ। 97817 60809 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਵੀਰਾਂ ਦਾ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦਿਓ। ਮੋਟਰ ਕਨੈਕਸ਼ਨ ਚਾਹੀਦਾ ਇਸ ਵੀਰ ਨੂੰ ਜੀ ਤਰਨ ਤਾਰਨ ਏਰੀਏ 'ਚ। ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਦੇ ਨਾਲ ਸੰਪਰਕ ਕਰੇ। 9877157818 ਇਸ ਨੰਬਰ ਤੇ ਇਸ ਵੀਰ ਨਾਲ ਸੰਪਰਕ ਕਰੋ। Tata vista ਗੱਡੀ ਵਿਕਾਊ ਹੈ ਜੀ। ਗੱਡੀ 2011 ਮਾਡਲ ਹੈ, ਪਾਰਸਿੰਗ 2026 ਤੱਕ ਹੈ ਜੀ। ਏਰੀਆ ਟਾਂਡਾ ਹੁਸ਼ਿਆਰਪੁਰ, ਰੇਟ 1,10,000, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਵਧੀਆ ਏਸੀ ਹੀਟਰ ਚੱਲਦਾ ਜੀ। 99699 65967, 99699 65967 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ 1,10,000 'ਚ ਖਰੀਦ ਸਕਦੇ ਹੋ। ਲੁਧਿਆਣੇ ਏਰੀਏ 'ਚ ਕਿਸੇ ਵੀ ਵੀਰ ਨੇ ਵਾਹਣ ਠੇਕੇ ਤੇ ਦੇਣਾ ਹੋਵੇ ਤਾਂ ਸੰਪਰਕ ਕਰੋ ਜੀ। ਵੱਧ ਘੱਟ ਹੋਵੇ, ਚਾਹੇ ਜ਼ਿਆਦਾ ਹੋਵੇ ਚਾਹੇ ਘੱਟ ਹੋਵੇ, ਵੀਰ ਲੈ ਲੈਣਗੇ। 87270 91436 ਇਸ ਨੰਬਰ ਤੇ ਸੰਪਰਕ ਕਰੋ। ਰੋਪੜ ਏਰੀਏ 'ਚ 15 ਲੱਖ ਤੱਕ ਵਾਹਣ ਚਾਹੀਦਾ ਇਸ ਵੀਰ ਨੂੰ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਰੋਪੜ ਏਰੀਏ 'ਚ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ। 9855723288 ਇਸ ਨੰਬਰ ਤੇ ਸੰਪਰਕ ਕਰੋ। ਬੱਕਰੀ ਵਿਕਾਊ ਹੈ ਜੀ, ਏਜ 7 ਮਹੀਨੇ, ਏਰੀਆ ਜਲੰਧਰ, ਰੇਟ ਮੰਗਿਆ ਜੀ 7000, 7000 ਰੁਪਏ ਰੇਟ ਰੱਖਿਆ ਗਿਆ। 7 ਮਹੀਨਿਆਂ ਦੀ ਬੱਕਰੀ ਵਿਕਾਊ ਹੈ ਜੀ, ਏਰੀਆ ਜਲੰਧਰ। 9417948561 ਇਸ ਨੰਬਰ ਤੇ ਫੋਨ ਕਰਕੇ ਤੁਸੀਂ 7 ਮਹੀਨਿਆਂ ਦੀ ਬੱਕਰੀ ਹੈ ਜਿਹੜੀ 7000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ। 0.2 maruti ਵਿਕਾਊ ਹੈ ਜੀ, 2002 ਮਾਡਲ, ਏਸੀ ਹੀਟਰ ਦੀ ਓਕੇ ਹੈ, 60% ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਏਰੀਆ ਰਾਮਪੁਰਾ ਫੁੱਲ, ਰੇਟ ਹੈ ਜੀ ਇਹਦਾ 41,000, ਬਾਕੀ ਕੋਈ ਕਮੀ ਪੇਸ਼ੀ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਮਾਲਕ ਵੀਰ ਦਾ ਕਹਿਣਾ ਜੀ। 84374 53766 ਇਸ ਨੰਬਰ ਤੇ ਫੋਨ ਕਰਕੇ maruti ਗੱਡੀ 41,000 ਰੁਪਏ 'ਚ ਤੁਸੀਂ ਖਰੀਦ ਸਕਦੇ ਹੋ।
ਸਪਾਰਕ ਗੱਡੀ ਵਿਕਾਊ ਹੈ ਜੀ, 2009 ਮਾਡਲ ਗੱਡੀ ਹੈ, ਪਹਿਲੇ ਨਾਂ ਹੈ, ਟਾਇਰ ਨਵੇਂ ਨੇ ਜੀ, ਟਾਇਰ ਨਵੇਂ ਨੇ ਜੀ, ਪਹਿਲੇ ਨਾਂ ਹੈ ਗੱਡੀ। 88,000 ਰੁਪਏ ਰੇਟ ਮੰਗਿਆ, ਕੰਡੀਸ਼ਨ ਓਕੇ ਹੈ, ਏਰੀਆ ਰਾਮਪੁਰਾ ਫੁੱਲ ਹੈ ਜੀ। 7508337887, 7508337087, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਜਰੂਰ ਦੱਸਿਓ। swift ZDI ਗੱਡੀ ਵਿਕਾਊ ਹੈ ਜੀ, 2013 ਮਾਡਲ ਗੱਡੀ ਹੈ, VIP number Punjab ਦਾ, ਪਹਿਲੇ ਨਾਂ ਹੈ ਜੀ ਗੱਡੀ, ਏਰੀਆ ਕੋਟਕਪੂਰਾ। ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਕੰਡੀਸ਼ਨ ਬਿਲਕੁਲ ਓਕੇ ਹੈ ਜੀ, ਪਹਿਲੇ ਨਾਂ ਹੈ ਗੱਡੀ। 9877208391, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। sonalika 60 tractor ਵਿਕਾਊ ਹੈ ਜੀ, 2016 ਮਾਡਲ, 1700 ਘੰਟੇ ਚੱਲੇ ਜੀ, 75% ਟਾਇਰ ਨੇ, ਪੰਜਾਬ ਨੰਬਰ, ਪਹਿਲੇ ਨਾਂ, ਏਰੀਆ ਭਦੌੜ ਹੈ ਜੀ। ਬਾਕੀ ਤੁਸੀਂ ਆਪ ਹੀ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਰੇਟ ਤੈਅ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 98157 96174, ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika 60 tractor ਨੂੰ ਖਰੀਦ ਸਕਦੇ ਹੋ। 50 ਕਿੱਲੇ ਨਹਿਰੀ ਜ਼ਮੀਨ ਵਿਕਾਊ ਹੈ ਜੀ। ਮੋਗੇ ਦਾ ਪਹਿਲਾ ਨੱਕਾ ਬਾਣ ਚ ਖੁੱਲਦਾ ਜੀ, ਭਾਰਤ ਮਾਲ ਰੋਡ ਤੇ, ਪਿੰਡ ਦੀ ਨਿਆਈ ਵਾਲਾ ਵਧੀਆ ਬਾਣ ਹੈ, ਪੂਰਾ ਟੌਪ ਦਾ ਬਾਣ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਰੇਟ ਦੀ ਗੱਲ ਕਰੀਏ 13 ਲੱਖ 50 ਹਜ਼ਾਰ ਕਿੱਲੇ ਦਾ ਜੀ, 13 ਲੱਖ 50 ਹਜ਼ਾਰ ਕਿੱਲੇ ਦਾ ਰੇਟ ਰੱਖਿਆ ਗਿਆ। 50 ਕਿੱਲੇ ਨਹਿਰੀ ਜ਼ਮੀਨ ਵਿਕਾਊ ਹੈ ਜੀ, ਪਹਿਲਾ ਨੱਕਾ ਮੋਗੇ ਦਾ ਬਾਣ ਦੇ ਵਿੱਚ ਖੁੱਲਦਾ ਤੇ ਬਾਕੀ ਰੇਟ ਹੈਗਾ ਵੀਰ ਦਾ 13 ਲੱਖ 50 ਹਜ਼ਾਰ, ਤਕਸੀਮ ਟੱਕ ਹੈ ਜੀ। ਏਰੀਆ ਹੈਗਾ 43F, ਪਿੰਡ ਬੜਿੰਗਾ, ਕਰਨਪੁਰ, ਗੰਗਾਨਗਰ। ਹਰਿਆਣੇ ਦੇ ਬੰਦੇ ਦੇ ਸਿੱਧੀ ਨਾਂ ਹੋ ਜੂਗੀ ਜੀ। ਬਾਕੀ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਗੱਲ ਕਰ ਸਕਦੇ ਹੋ, 96721 96715। ਆਟਾ ਚੱਕੀ ਪੂਰਾ ਸਿਸਟਮ ਵਿਕਾਊ ਹੈ ਜੀ, ਏਰੀਆ ਸੈਣਾ ਬਰਨਾਲਾ, ਰੇਟ 3.5 ਲੱਖ ਰੁਪਇਆ। ਆਟਾ ਚੱਕੀ ਪੂਰਾ ਸਿਸਟਮ ਵਿਕਾਊ ਹੈ 3.5 ਲੱਖ ਰੁਪਏ ਚ, ਏਰੀਆ ਸੈਣਾ ਬਰਨਾਲਾ, ਬਰਨਾਲਾ ਰੋਡ ਤੇ ਹੈ ਜੀ। ਸਾਰਾ ਸਮਾਨ ਵਿਕਾਊ ਹੈ 3.5 ਲੱਖ ਚ। 98725 69138, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਟਾ ਚੱਕੀ ਪੂਰਾ ਸਿਸਟਮ 3.5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹਾਂਜੀ ਵੀਰੇ, ਆਪਾਂ tractor ਮੋਡੀਫਿਕੇਸ਼ਨ ਦਾ ਕੰਮ ਚੱਲਦਾ ਆਪਣਾ ਤਲਵੰਡੀ ਰਾਏ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਸ਼ਹਿਰ ਪੈਂਦਾ ਆਪਾਂ ਨੂੰ ਨੇੜੇ। ਸੋ ਆਪਾਂ ਜੀ ਮੋਡੀਫਿਕੇਸ਼ਨ ਦੇ ਨਾਲ, ਪੇਂਟ ਦੇ ਨਾਲ ਨਾਲ ਆਪਾਂ ਪਲੇਟਫਾਰਮ ਵੀ ਤਿਆਰ ਕਰਦੇ ਹਾਂ ਜੀ। ਅਕਸਰ ਹੀ ਕਈ ਟਰੈਕਟਰਾਂ ਦੇ ਲਾ ਚੁੱਕੇ ਹਾਂ ਅਤੇ tractor ਪਾਵਰ ਸਟੀਅਰਿੰਗ ਵੀ ਕਰਦੇ ਹਾਂ ਜੀ ਅਤੇ tractor ਦੇ ਟਰਬੋ ਵੀ ਲਾਉਂਦੇ ਹਾਂ ਜੀ, ਜੇ ਕਿਸੇ ਨੇ ਹਾਰਸ ਪਾਵਰ ਵੱਡੀ ਕਰਨੀ ਆ। tractor ਦਾ ਇੰਜਣ ਬਦਲੀ ਵੀ ਕਰਦੇ ਹਾਂ ਜੀ, ਜੇ ਕਿਸੇ ਨੇ ਇੰਜਣ ਬਦਲੀ ਕਰਾਉਣਾ, ਜਿਵੇਂ ਹੁਣ ਆਹ ਸੋਨਾਲੀਕਾ ਦਾ ਧਰਿਆ ਹੋਇਆ ਤਾਂ ਚਲੋ ਪਹਿਲਾਂ ਹੀ ਧਰਿਆ ਹੋਇਆ ਵਾ। ਜਿਵੇਂ ਕਿਸੇ ਨੇ 911 ਦੇ ਇੰਜਣ ਲਹਾ ਕੇ ਸੋਨਾਲੀਕਾ ਦਾ ਧਰਾਉਣਾ ਵਾ, ਠੀਕ ਹੈ ਜੀ, ਜਾਂ ਹੋਰ ਕਿਸੇ tractor ਦੇ ਇੰਜਣ ਧਰਾਉਣਾ ਵਾ, ਕਿਸੇ ਤਰ੍ਹਾਂ ਦਾ ਵੀ, HMTਆਂ ਦੇ ਤਾਂ ਖਾਸ ਕਰਕੇ ਸੋਨਾਲੀਕਾ ਦਾ ਇੰਜਣ ਧਰਿਆ ਜਾਂਦਾ ਵਾ, ਜਾਂ ਉਦੋਂ ਵੱਡੇ ਜਿਵੇਂ ਮੰਨ ਲਓ 35 11 ਦੇ 45 ਦਾ ਧਰਾਉਣਾ, 45 11 ਦਾ ਜਾਂ 65 ਬਾਈ ਦਾ, ਦੂਜਾ ਆਹ ਸੌਰੀ 35 ਬਾਈ ਦਾ ਧਰਾਉਣਾ ਵਾ, ਮਗਰਲੇ ਹਿੱਸੇ 35 ਬਾਈ ਵਾਲੇ ਲਾਉਣੇ ਆ। ਯਾਨੀ ਕਿ HMT ਦੇ ਵਿੱਚ ਸੋਨਾਲੀਕਾ ਵਾਲਾ ਸਮਾਨ ਚੇਂਜ ਹੋ ਸਕਦਾ, ਠੀਕ ਹੈ ਜੀ। ਐਨ HMTਆਂ ਦੇ ਵਿੱਚ ਛੋਟੇ ਟਰੈਕਟਰਾਂ 'ਚ HMTਆਂ ਦਾ ਵੱਡਿਆਂ ਦਾ ਵੀ ਸਮਾਨ ਧਰਿਆ ਜਾ ਸਕਦਾ, ਠੀਕ ਹੈ ਜੀ। ਅਤੇ ਹੋਰ ਜਿਵੇਂ ਮੰਨ ਲਓ ਕਿਸੇ ਨੇ ਹੋਰ ਕਿਸੇ ਟਰੈਕਟਰ ਦਾ ਹੋਰਸ ਪਾਵਰ ਵੱਡੀ ਕਰਾਉਣੀ ਆ, ਤਾਂ ਆਪਾਂ ਟਰਬੋ ਵਧੀਆ ਕੰਪਨੀ ਦਾ ਵਧੀਆ ਤਰੀਕੇ ਨਾਲ 60 ਤੋਂ 65 ਪਾਵਰ ਬਣਾ ਕੇ ਟਰੈਕਟਰ ਦੇ ਸਕਦੇ ਹਾਂ ਜੀ। 90 ਹੋਰਸ ਪਾਵਰ ਤੱਕ ਵੀ ਟਰੈਕਟਰ ਤਿਆਰ ਕਰਵਾਇਆ ਜੀ, ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਕਿਸੇ ਤਰ੍ਹਾਂ ਦਾ ਵੀ ਸਾਤੋਂ ਕੋਈ ਵੀ ਕੰਮ ਕਰਵਾਉਣਾ ਵਾ, ਸਾਰੇ ਕੰਮ ਆਪਣੇ ਕੋਲੇ ਓਕੇ ਹੁੰਦੇ ਜੀ। ਗਰੰਟੀ ਨਾਲ ਕਰਕੇ ਦੇਵਾਂਗੇ, ਤਸੱਲੀ ਬਖਸ਼ ਕਰਕੇ ਦੇਵਾਂਗੇ। ਕਦੇ ਸਾਡੇ ਕੀਤੇ ਹੋਏ ਕੰਮ ਦਾ ਲਾਂਭਾ ਕਦੇ ਨਹੀਂ ਆਊਗਾ, ਨਾ ਅੱਜ ਤਾਈਂ ਆਇਆ ਅਤੇ ਨਾ ਆਊਗਾ, ਇਹ ਗਰੰਟੀ ਆ ਸਾਡੀ, ਠੀਕ ਹੈ ਜੀ। ਅਤੇ ਬਾਕੀ ਜੋ ਵੀ ਕੁਛ ਅਸੀਂ ਬਣਾ ਰਹੇ ਹਾਂ, ਦਿਖਾ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ। ਅਸੀਂ ਨਹੀਂ ਬੋਲਦੇ ਜੀ, ਸਾਡਾ ਕੀਤਾ ਹੋਇਆ ਕੰਮ ਬੋਲਦਾ। ਸਾਡੇ ਕੋਲੋਂ ਟਰੈਕਟਰ ਜਿੰਨੇ ਵੀ ਆਉਂਦੇ ਆ ਸਾਡੇ ਕੋਲੋਂ ਸਾਰੇ ਦੂਰੋਂ ਹੀ ਆਉਂਦੇ ਆ, ਕੋਈ ਬਾਹਰਲੀ ਸਟੇਟ ਤੋਂ ਆਉਂਦਾ ਵਾ ਜਾਂ ਪੰਜਾਬ ਦੀਆਂ ਹੱਦਾਂ ਤੋਂ ਟਰੈਕਟਰ ਆ ਰਹੇ ਆ। ਪਹਿਲਾਂ ਜਿਹੜੇ ਟਰੈਕਟਰ ਦੋ ਆਏ ਸੀਗੇ ਗੁਰਦਾਸਪੁਰ ਏਰੀਆ ਵੱਲੋਂ, ਫਿਰ ਪਟਿਆਲੇ ਤੋਂ, ਅਤੇ ਇਸ ਟਾਈਮ ਇੱਕ ਸੁਪਰ ਆਇਆ ਹੋਇਆ ਵਾ ਆਪਣੇ ਕੋਲੇ ਮਾਨਸਾ ਤੋਂ, ਅਤੇ ਇਹ 911 ਜੀ ਰਤੀਆ ਹਰਿਆਣਾ ਬਾਰਡਰ ਤੋਂ। ਅਤੇ ਜਾਣੀ ਕਿ ਜਿਨ੍ਹਾਂ ਨੂੰ ਵੀਰਾਂ ਨੂੰ ਆਪਣੇ ਕੰਮ ਦੀ ਤਸੱਲੀ ਆ ਜਾਂ ਆਪਣੇ 'ਤੇ ਭਰੋਸਾ, ਯਕੀਨ ਆ, ਵਿਸ਼ਵਾਸ ਆ, ਉਹ ਟਰੈਕਟਰ ਆਪਣੇ ਕੋਲੇ ਬੇਫਿਕਰ ਹੋ ਕੇ ਟਣਕਾ ਕੇ ਭੇਜਦੇ ਆ ਜੀ, ਠੀਕ ਹੈ ਜੀ। ਬਾਕੀ ਆਪਾਂ ਹਰ ਇੱਕ ਚੀਜ਼ ਦਾ ਤੁਹਾਨੂੰ ਪੱਕਾ ਬਿੱਲ ਦੇਵਾਂਗੇ ਜੀ। ਟੂਕੇ ਪੇਂਟ ਦਾ ਤਾਂ ਖਾਸ ਕਰਕੇ ਬਿੱਲ ਦੇਵਾਂਗੇ, ਟਾਇਰਾਂ ਦਾ ਵੀ ਤੁਹਾਨੂੰ ਨਾਲ ਬਿੱਲ ਮਿਲੂ, ਜੇ ਕਿਸੇ ਨੇ ਟਾਇਰ ਰਿਮ ਚੇਂਜ ਕਰਾਉਣੇ ਉਹ ਵੀ ਤੁਹਾਨੂੰ ਬਿੱਲ ਮਿਲੂ ਨਾਲ, ਠੀਕ ਹੈ ਜੀ। ਅਤੇ ਚਲੋ ਸਤਿ ਸ਼੍ਰੀ ਅਕਾਲ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਜਦ ਤੱਕ ਆਪਾਂ ਬੰਪਰ ਤਿਆਰ ਕਰ ਲਈਏ, ਫਿਰ ਤੁਹਾਨੂੰ ਨਵਾਂ ਕਲਿੱਪ ਦਿਖਾਵਾਂਗੇ ਬਣਾ ਕੇ।